ਸੂਹਾ ਹਾਜੀਪੁਰ ਮੁੱਖ ਮਾਰਗ ਤੇ ਪੈਂਦੇ ਪਿੰਡ ਖিজਰਪੁਰ ਕੋਲ ਅਚਾਨਕ ਪਰਾਲੀ ਦੀਆਂ ਗੱਠੀਆਂ ਨਾਲ ਭਰੀ ਟਰੈਕਟਰ ਟਰਾਲੀ ਨੂੰ ਅੱਗ ਲੱਗ ਗਈ। ਅੱਗ ਲੱਗਣ ਦਾ ਕੰਨ ਸੜਕ ਨਾਰੇ ਲੱਗੇ ਟਰਾਂਸਫਾਰਮਰ ਦਾ ਸ਼ੋਰ ਸਰਕਰ ਸੀ। ਜਾਣਕਾਰੀ ਦੰਦਿਆ ਪਿੰਡ ਖিজਰਪੁਰ ਦੇ ਲੋਕਾਂ ਨੇ ਦੱਸਿਆ ਕਿ ਰੋਜ਼ਾਨਾ 100 ਤੋਂ ਵੱਧ ਜਈਆਂ ਓਵਰਲੋਡ ਟਰਾਲੀਆਂ ਦਸੂਹਾ ਤੋਂ ਤਲਵਾਰਾ ਨੂੰ ਲੰਘਦੀਆਂ ਹਨ ਜਿਸ ਕਾਰਨ ਪੂਰੀ ਤਰ੍ਹਾਂ ਨਾਲ ਸੜਕ ਤੇ ਜਾਮ ਲੱਗਾ ਰਹਿੰਦਾ ਹੈ। ਇਸ ਕੰਨ ਹੋਰ ਵਾਹਨਾਂ ਨੂੰ ਓਵਰਟੇਕ ਕਰਨ ਵਿੱਚ ਬਹੁਤ ਮੁਸ਼ਕਲ ਆਉਂਦੀ ਹੈ ਪਰ ਪ੍ਰਸ਼ਾਸਨ ਇਹ ਸਭ ਦੇਖ ਕੇ ਵੀ ਚੁੱਪ ਹੈ। ਅਸਵੇਰੇ 11 ਵਜੇ ਦੇ ਕਰੀਬ ਦਸੂਹਾ ਵੱਲੋਂ ਆ ਰਹੀ ਇੱਕ ਟਰੈਲੀ ਛੜਕ ਦੇ ਕਿਨਾਰੇ ਲੱਗੇ ਟਰਾਂਸਫਾਰਮਰ ਨਾਲ ਟਕਰਾ ਗਈ। ਸਥਾਨਕ ਲੋਕਾਂ ਦੀ ਮਦਦ ਨਾਲ ਟਰੈਕਟਰ ਚਾਲਕ ਤੇ ਟਰੈਕਟਰ ਨੂੰ ਤਾਂ ਬਚਾ ਲਿਆ ਗਿਆ ਪਰ ਟਰੈਲੀ ਛੜਕ ਦੇ ਵਿੱਚਕਾਰ ਹੀ ਪੂਰੀ ਤਰ੍ਹਾਂ ਨਾਲ ਸੜ ਗਈ। ਇਲਾਕਾ ਵਾਸੀਆਂ ਨੇ ਅੱਗ ਨੂੰ ਬੁਝਾਉਣ ਵਿੱਚ ਕਾਫੀ ਮਦਦ ਕੀਤੀ ਪਰ ਅੱਗ ਜਿਆਦਾ ਭੜਕਣ ਕਾਰਨ ਕੋਈ ਹੱਲ ਨਾ ਨਿਕਲਿਆ। ਇਸ ਲਈ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ ਤੇ ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਸਥਾਨਕ ਲੋਕਾਂ ਤੇ ਰਾਹੀਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਓਵਰਰੋਡ ਵਾਹਨਾਂ ਤੇ ਸਿਕ ਦਾ ਜੋ ਪ੍ਰਿਕਵਿਚ ਅਜਿਹੇ ਹਾਸੇ ਨਾ ਵਾਪਰ ਸਕਣ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਇਨ੍ਹਾਂ ਓਵਰਲੋਡ ਟਰਾਲੀਆਂ ਦੇ ਕਾਰਨ ਕਈ ਵੱਡੇ ਹਾਸੇ ਵਾਪਰ ਚੁੱਕੇ ਹਨ ਜਿਨ੍ਹਾਂ ਵਿੱਚ ਕਈ ਲੋਕ ਆਪਣੀਆਂ ਜਾਨਾਂ ਗਵਾ ਚੁੱਕੇ ਹਨ ਇਹ ਟਰਾਲੀਆਂ ਦਸੂਏ ਤੋਂ ਪਰਾਲੀ ਦੀਆਂ ਓਵਰਲੋਡ ਗੰਡਾਂ ਲੈ ਕੇ ਹਿਮਾਚਲ ਦੇ ਸਥਿਤ ਗੱਤੇ ਦੀ ਫੈਕਟਰੀ ਵਿੱਚ ਜਾਂਦੀਆਂ ਹਨ ਮੇਰਾ ਨਾਮ ਹਰਜਿੰਦਰ ਸਿੰਘ ਜੀ ਇਹ ਹਾਦਸਾ ਕਿਦਾਂ ਹੋਇਆ ਕਿਸ ਤਰ੍ਹਾਂ ਹੋਇਆ ਅੱਜ ਸਵੇਰੇ 11:00 ਵਜੇ ਉਹ ਟਰਾਂਸਫਰਮ ਦੇ ਨਾਲ ਹੀ ਓਵਰਟ੍ਰੇਕ ਕਰਦੇ ਆ ਗੱਡੀਆਂ ਨੂੰ ਨਾ ਇਹ ਗੱਡੀ ਇਧਰ ਹੋਈ ਤੇ ਨੂੰ ਪਾਸ ਕਰਦੇ ਆਏ ਟ੍ਰਾਂਸਪੋਰਟ ਨਾਲ ਟੱਚ ਹੋ ਗਿਆ ਟ੍ਰਾਂਸਪੋਰਟ ਦੇ ਟੱਚ ਨਾਲ ਹੋਣ ਵਾਲੀ ਉਹ ਫਿਰ ਅਗ ਲੱਗ ਗਈ ਹੈ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਜਿੰਨੇ ਕੰਮ ਸੇਖਮ 100 200 ਟਿਪਰ ਤੇ 100 100 ਟਰਲੇ ਜਿਹੜੇ ਆ ਲੱਦ ਕੇ ਜਾਂਦੇ ਓਵਰਟੇਕ ਕਰਦੇ ਆ ਇੱਕ ਦੂਜੇ ਨੂੰ ਤੇ ਇੱਥੇ ਬਹੁਤ ਨੇਕਸਾਨ ਵਾਲੇ ਸਵੇਰੇ ਇੱਥੇ ਬੱਚੇ ਦਾ ਐਕਸੀਡੈਂਟ ਹੋ ਗਿਆ ਉਹਦੀ ਡੈਥ ਹੋ ਗਈ ਮੌਕੇ ਦੀ ਤੇ ਪ੍ਰਸ਼ਾਸਨ ਮੰਗ ਕਰਦੇ ਆ ਜਿਆਦਾ ਇਹ ਰਾਤ ਨੂੰ ਟਪਣ ਜਾਂ ਤਾਂ ਫਿਰ ਸਿਸਟਮ ਨਾਲ ਟਪਣ ਵੀ ਜਾਂ ਟਿਪਰ ਟਪਣ ਜਾਂ ਇਹ ਗੱਡੀਆਂ ਟਪਣ ਏ ਏ ਭਾਈ ਹੱਸਤਾ ਉਹ ਟਰਾਂਸਪਾਰਟ ਦੇ ਲਾਗੇ ਸੋਰ ਸਟ ਕਰਨਾ ਹੋਇਆ ਜੀ ਸਾਡੇ ਰੋਲਾ ਪਾਉਂਦੇ ਆ ਪਾਉਂਦੇ ਆ ਟਰਾਲੀ ਇੱਥੇ ਤੱਕ ਆਈ ਤੇ ਫਾਇਰ ਹੋ ਗਿਆ ਜੀ ਤੇ ਫਾਇਰ ਬ੍ਰਿਗੇਡ ਨੂੰ ਅਸੀਂ ਫੋਨ ਕੀਤਾ ਤੇ ਉਹ ਅੱਧੇ ਘੰਟੇ ਬਾਅਦ ਪਹੁੰਚੀ ਹੈ ਜੀ ਤੇ ਹੋ ਗਿਆ ਕੁਝ ਸਮੇਂ ਹਾਂਜੀ ਉਹ ਇੱਕ ਸਾਡੇ ਪਿੰਡ ਦਾ ਨੌਜਵਾਨ ਜੀ ਜਿਹੜਾ ਪਬਲਿਕ ਵਾਰਾ ਜੀ ਉਹ ਐਕਸੀਡੈਂਟ ਦੇ ਮਾਰਿਆ ਗਿਆ ਜੀ ਕੀ ਉਹ ਕੀ ਆਹਦੇ ਕਾਪੂਲੇ ਅਜੀ ਲਖੋ ਹੀ ਲੱਗੇ ਹੋਏ ਅਜੇ ਅਜੇ ਟਾਈਮ ਲੱਗੂਗਾ ਕਿਹੜਾ ਟਰੈਕਟਰ ਚਾਲਕ ਸੀਗਾ ਤੇ ਟਰੈਕਟਰ ਉਹ ਮੋੜ ਉੱਤੇ ਇੱਥੇ ਆਈ ਹਟਾ ਲਿਆ ਉਸ ਟਰੈਕਟਰ ਹਾਂਜੀ ਠੀਕ ਸਿੰਘ ਜੀ ਕਿਹੋ ਜਿਹਾ ਹੋਇਆ ਹਾਦਸਾ ਜਿਹੜਾ ਹੈ ਇਹ ਸਰ ਓਵਰਲੋਡ ਦੇ ਕਾਰਨ ਹੋਇਆ ਟਰਾਲੀ ਓਵਰਲੋਡ ਸੀ ਤੇ ਇਹ ਆਪਣੇ ਨਾਲ ਪਿੰਡ ਦਾ ਜੋ ਮੇਨ ਟਰਾਂਸਫਾਰਮਰ ਹੈ ਰੋਡ ਦੇ ਕੰਡੇ ਉਹਦੇ ਨਾਲ ਟੱਚ ਹੋਇਆ ਟਚ ਹੋਣ ਦੇ ਨਾਲ ਹੀ ਇਹ ਚ ਸੌ ਸਰਕਟ ਹੋ ਗਿਆ ਤੇ ਨਾਲ ਹੀ ਇਹਨੂੰ ਆਗ ਪੈ ਗਈ ਅਗਰ ਨੂੰ ਸਾਡੇ ਮੈਂ ਕਿਹਾ ਵੱਡੇ ਵੀਰ ਜੀ ਨੂੰ ਆਉਣਾ ਫੋਨ ਕੀਤਾ ਓਵਰਲੋਡ ਦੇ ਕਾਨ ਸਾਈਡ ਨੂੰ ਸੀਏ ਜੋ ট্রান্সਫਰਮਰ ਨਾਲ ਟਚ ਹੋ ਗਈ ਨਹੀਂ ਲੱਗਦਾ ਕੀ ਮੰਗ ਕਰਦੇ ਤੁਸੀਂ ਸਾਨੂੰ ਦਾ ਇਹ ਮੰਗ ਹੈ ਕਿ ਇਹਦੀ ਓਵਰਲੋਡਿੰਗ ਨੂੰ ਘਟਾਇਆ ਜਾਵੇ ਔਰ ਇਹ ਆਪਣੇ ਰੋਡ ਨੂੰ ਅਗਰ ਲੈ ਕੇ ਜਾਣਾ ਹੈ ਤਾਂ ਰਾਤ ਨੂੰ ਇਹ ਕੰਮ ਕੀਤਾ ਜਾਵੇ